ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਅਨੇਕਾਂ ਪਿੰਡਾਂ ਨੂੰ ਪਿਛਲੇ ਕਈ ਦਿਨਾਂ ਤੋਂ ਬਿਆਸ ਦਰਿਆ ਵੱਲੋਂ ਵੱਡੀ ਪੱਧਰ ਤੇ ਢਾਹ ਲਾਈ ਗਈ ਅਤੇ ਹਜ਼ਾਰਾਂ ਏਕੜ ਫਸਲ ਹਲਕਾ ਖਡੂਰ ਸਾਹਿਬ ਦੀ ਜਿੱਥੇ ਤਬਾਹ ਹੋਈ, ਉੱਥੇ ਹਰੀਕੇ ਤੋਂ ਅੱਗੇ ਸਤਲੁਜ ਦਰਿਆ ਵੱਲੋਂ ਵੀ ਭਾਰੀ ਮਾਰ ਜ਼ਿਲ੍ਹਾ ਤਰਨਤਾਰਨ ਦੇ ਫਿਰੋਜ਼ਪੁਰ ਦੇ ਪਿੰਡਾਂ ਨੂੰ ਪਈ। ਉੱਥੇ ਸੂਬਾ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਦੀ ਅਗਵਾਈ ਹੇਠ ਚੋਹਲਾ ਸਾਹਿਬ ਬਲਾਕ ਦੇ ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪੁੱਜੇ ਅਤੇ ਉਹਨਾਂ ਨੇ ਕਿਸਾਨਾਂ ਨਾਲ ਮੁਲਾਕਾਤ ਕਰਕੇ ਪੂਰੀ ਹੜ੍ਹ ਨਾਲ ਪ੍ਰਭਾਵਿਤ ਇਲਾਕੇ ਦੀ ਰਿਪੋਰਟ ਲਈ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਪਾਣੀ ਦਾ ਫਲੋ ਵੀ ਸਿੱਕੀ ਸਾਹਿਬ ਬਹੁਤ ਤੇਜ਼ ਹੈ।
ਬਹੁਤ ਤੇਜ਼ ਜੀ, ਬਹੁਤ ਜ਼ਿਆਦਾ ਤੇਜ਼।
ਇੱਕ ਪਿੱਛੇ ਜੀ।
ਉਹ ਤੁਹਾਨੂੰ ਦੱਸਿਆ ਨਾ, ਉਹ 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 ਜਿਹੜੀ ਤੁਸੀਂ ਆ ਨਾ ਜੀ, ਉਹ ਤੁਸੀਂ ਜਿਹੜੀ ਇਹਨਾਂ ਨੇ ਜਾਲੀ ਅਗਲੀ ਬਣਾਈ ਐਡਵਾਂਸ ਬੰਨ, ਉਹ ਨਾ ਹੋਵੇ ਨਾ ਜੀ ਤੇ ਫਿਰ ਇਹ ਸਾਰਾ ਪਾਣੀ ਸਿੱਧਾ ਉਹ ਸਿੱਧਾ ਜਾਂਦਾ ਜੀ ਹਰੀਕੇ ਨੂੰ।
ਇਹ ਜਿਹੜਾ ਕਹਿੰਦੇ ਆ ਭਾਖੜਾ ਦਾ ਜਿਹੜਾ ਫਲੱਡ ਗੇਟ ਚੱਲੇ ਇਹ
ਇਹਦੇ ਹੋਣ ਕਰਕੇ।
ਅੱਛਾ, ਜੇ ਉਹ ਬਣ ਜੇ ਤਾਂ ਫਿਰ ਕੰਮ ਹਾਂ,
ਹਾਂਜੀ, ਉੱਤੇ ਸੜਕ ਬਣ ਜੇ, ਨਾਲੇ ਤਾਂ ਬਾਰਾਂ ਪਿੰਡਾਂ ਦੀ ਲਿੰਕ ਹੋ ਜੇ ਜੀ, ਤੇ ਨਾਲੇ ਇਹ ਪੱਕੀ ਜਿੱਦਾਂ ਹੁਣ ਉਹ ਪਰਲੇ ਪਾਸੇ ਜਿਹੜੀ ਉਹ ਨਹੀਂ ਨਾ ਟੁੱਟਦੀ ਜੀ, ਇਹ ਤੇ
ਹਾਂਜੀ,
ਇਹ ਸਾਰਾ ਸਰ ਸਾਢੇ ਉੱਨੀ ਸੌ ਕਿੱਲਾ ਵਾ ਧੁੰਦੇ ਦਾ,
ਇਹਦੀ
ਫਿਰ ਕੋਈ ਨੁਕਸਾਨ ਨਹੀਂ ਹੁੰਦਾ ਜੇ ਉਹ ਤੁਸੀਂ ਬਣ
ਜਿਹੜਾ ਸਾਢੇ ਚਾਰ ਸੌ ਕਿੱਲਾ ਇੱਧਰ ਵਾ ਤੇ ਦੂਜਾ ਉੱਧਰ
ਹਾਂਜੀ,
ਜੇ ਉਹ ਤੁਸੀਂ ਬਣ ਜਾਂਦੀ ਹੈ,
ਵਾ।
ਹਾਂ, ਕੋਈ ਕੋਈ ਨੁਕਸਾਨ ਨਹੀਂ ਹੁੰਦਾ।
ਸੜਕ ਬਣ ਜਾਂਦੀ, ਫਿਰ ਕੋਈ ਨੁਕਸਾਨ ਨਹੀਂ ਹੁੰਦਾ।
ਜਿਹੜੀ ਵੀ ਵਿਚਲੀ ਜ਼ਮੀਨ ਆ ਨਾ ਰਿਕੁਆਇਰ ਹੋ ਜੇ ਸਾਡੀ, ਜਿਹੜੀ ਤੁਸੀਂ ਦੂਜੇ ਬੰਨੇ ਜਾਂਦੀ ਆ ਧੁੰਦੇ ਦੀ, ਰਿਕੁਆਇਰ ਹੋ ਜੇ ਨਾ ਉਹ ਜ਼ਮੀਨ, ਅੱਗੇ ਥੱਲੇ ਪਿੰਡਾਂ ਦੇ ਵਿੱਚ
ਸਰਕਾਰ ਤੁਹਾਨੂੰ ਉਹਦਾ ਪੈਸਾ ਦੇ
ਔਰ ਔਰ ਵਿੱਚੋਂ ਖਾਲ ਖਾਲ ਦਿੱਤੀ ਜਾਣ, ਖਾਲ ਦਿੱਤੀ ਜਾਵੇ ਜੀ ਦਰਿਆ ਸਿੱਧਾ ਵਿੱਚ ਦੀ ਜਾਣ, ਅਕਵਾਇਰ ਕਰਕੇ ਸਿੱਧੀ ਸਿੱਧੀ ਤੇ ਸਿੱਧੀ ਗਾਂਹ।
ਰਿਕੁਆਇਰ ਕੀਤੀ ਵੀ ਆ, ਥੱਲੇ ਹਰੀਕੇ ਤੋਂ ਥੱਲੇ ਪਿੰਡ ਪੈਂਦੇ ਆ ਮਤਲਬ। ਹਾਂਜੀ, ਉਹਨੂੰ ਰਿਕੁਆਇਰ ਕਰ ਲੈਣ।
ਇਹ ਦਰਿਆ ਜਿਹੜਾ ਇਹਦੇ ਮਾਲਕਾਂ 'ਚ ਵਗ ਰਿਹਾ।
ਸਾਡੇ ਸਾਡੀਆਂ ਨੰਬਰੀ ਜ਼ਮੀਨਾਂ ਦੇ ਵਿੱਚ ਆ ਦਰਿਆ। ਜਦੋਂ ਹੁਣ ਨੰਬਰੀ ਜ਼ਮੀਨਾਂ ਦਰਿਆ ਵਗ ਰਿਹਾ, ਪਟਵਾਰੀ ਰਿਪੋਰਟ ਤਿਆਰ ਕਰ ਦਿੰਦਾ ਵੀ ਦਰਿਆ ਮੁਰਦਾ, ਦਰਿਆ ਮੁਰਦਾ ਲਿਖ ਦਿੰਦੇ ਆ। ਜ਼ਮੀਨ ਉੱਤੇ ਬੰਦਾ ਲਿਮਟ ਨਹੀਂ ਬਣਾ ਸਕਦਾ ਨੰਬਰੀ ਜ਼ਮੀਨਾਂ।
ਦਰਿਆ ਜਿਹੜਾ
ਦਰਿਆ ਮੁਰਦਾ ਤੁਸੀਂ ਕਹਿੰਦੇ ਹੋ ਵੀ ਜਿਹੜੇ ਜਿਹੜੀਆਂ ਦਰਿਆ ਦੀ ਮਾਰਚ ਹੈ,
ਮਾਰ ਕੇ ਉਹ ਲਿਖ ਦਿੰਦੇ ਵੀ ਦਰਿਆ ਨੇ ਖਰਾਬ ਕਰ
ਨਹੀਂ ਜੀ, ਨਹੀਂ
ਹੈਗੀਆਂ
ਨਾ
ਮਾਰਚ ਨਹੀਂ ਜੀ,
ਸਾਡੀਆਂ ਸਰ, ਹੈਗੀਆਂ ਸਾਡੀਆਂ ਮਾਲਕੀਆਂ ਵਾ
ਨਾ ਦਰਿਆ ਵਗ ਰਿਹਾ,
ਦਰਿਆ ਵਗਦਾ
ਉਹ।
ਮਾਲਕੀਆਂ ਵਾ,
ਸੀ ਉਹ ਦੂਜੇ ਖੰਭੇ ਤੋਂ ਪਰਲੇ ਬੰਨੇ ਹੋ ਜੀ, ਆ ਬੰਨ ਬਣਾਉਣ ਕਰਕੇ ਉਹ
ਇੱਕ ਸੋਨੂੰ ਬਾ
ਉਹ ਮਿੱਟੀ ਹੋ ਗਿਆ।
ਇਹਨਾਂ ਇਹਨਾਂ ਦੀ ਆ ਗਿਆ ਜੀ।
ਨਹੀਂ, ਦਰਿਆ ਮੁਰਦੇ ਦਾ ਕੀ ਕਹਾਣੀ ਹੈ?
ਕਿ ਕਿ।
ਥੱਲੇ ਦਰਿਆ ਆਉਂਦੇ ਐ, ਉਹਦੇ ਨਾਲ ਮਿਲਣ ਦੀ ਗੱਲ ਹੈ ਵੀ ਇਹਨਾਂ ਦਾ ਸਰਕਾਰ ਇੰਤਜ਼ਾਮ ਕਰੇ, ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆ ਦੀਆਂ ਹੈ, ਜਾਂ ਤਾਂ ਇਹਨਾਂ ਨੂੰ ਲੋਨ ਮਿਲੇ ਜਾਂ ਇਹਨਾਂ ਨੂੰ ਪੱਕੇ ਤੌਰ ਤੇ ਜਿਵੇਂ ਬਾਰਡਰ ਵਾਲੀਆਂ ਜ਼ਮੀਨਾਂ ਨੂੰ ਪੈਸਾ ਮਿਲਦਾ, ਕੋਈ ਨਾ ਕੋਈ ਆਏ ਸਾਲ ਇਹਨਾਂ ਨੂੰ ਵੀਹ ਹਜ਼ਾਰ ਰੁਪਈਆ ਕਿੱਲਾ ਜਾਂ ਪੰਦਰਾਂ ਹਜ਼ਾਰ ਰੁਪਈਆ ਕਿੱਲਾ ਜਾਂ ਤੀਹ ਹਜ਼ਾਰ ਰੁਪਈਆ ਕਿੱਲਾ, ਇਹ ਪੱਕਾ ਬੰਨਿਆ ਹੋਣਾ ਚਾਹੀਦਾ ਇਹਨਾਂ ਨੂੰ ਵੀ ਜੇ ਉਹਦੇ 'ਚ ਮਾਰਚ ਹੈਗਾ, ਕਿਉਂਕਿ ਜਾਂ ਉਹਨੂੰ ਸਰਕਾਰ ਐਕਵਾਇਰ ਕਰ ਲੇ ਤੇ ਉਹਨੂੰ ਉਹਦੀ ਬਣਦੀ ਜ਼ਮੀਨ ਦੇ ਪੈਸੇ ਦੇ ਦੇ, ਅਗਲਾ ਗਾਂਹ ਜਾ ਕੇ ਲੈ ਲੇ।
ਆਪਣੇ ਪ੍ਰਧਾਨ ਸਾਹਿਬ,
ਅੱਛਾ, ਸੁਣ ਲਓ, ਸੁਣ ਲਓ। ਇਹ ਮੈਂ ਸਿੱਕੀ ਸਾਹਿਬ ਤੋਂ ਇੱਕ ਤਾਂ ਉਹਦਾ ਜਿਹੜਾ ਸਰਵੇ ਰਿਪੋਰਟ ਲੈ ਕੇ ਮੈਂ ਇਹਨਾਂ ਨੂੰ ਨਾਲ ਸੱਦੂੰਗਾ। ਦੂਜਾ ਚਾਲੀ ਹਜ਼ਾਰ ਵਾਲੀ ਗੱਲ ਤੁਹਾਨੂੰ ਵੀਡੀਓ ਰਿਕਾਰਡਿੰਗ ਆਊਗੀ, ਦੇਸ਼ ਦੀ ਪਾਰਲੀਮੈਂਟ 'ਚ ਬੋਲੂੰਗਾ ਵੀ ਤੇ ਇਹਨਾਂ ਨੂੰ ਮਿਨਿਸਟਰ ਨੂੰ ਵੀ ਮਿਲਾਉਂਗਾ। ਤੀਜੀ ਗੱਲ ਭਾਈ, ਜਿਹੜਾ ਆਪਣੇ ਵੱਸ ਐਵੇਂ ਝੂਠ ਮਾਰ ਦਈਏ ਵੀ ਮੈਂ ਆ ਕੇ ਪੈਸੇ ਵੰਡ ਦਿਆਂ ਕਿੱਲੇ ਦੇ, ਮੇਰੇ ਤੋਂ ਨਹੀਂ ਵੰਡੇ ਜਾਣੇ, ਕਿਉਂਕਿ ਸਰਕਾਰ ਹੈ ਨਹੀਂ। ਸਰਕਾਰ ਹੁੰਦੀ ਤਾਂ ਅੱਜ ਇਹ ਵੀ ਕੰਮ ਹੁੰਦਾ। ਤੀਜੀ ਗੱਲ ਇਹ ਹੈ ਵੀ ਜੋ ਸਿੱਕੀ ਸਾਹਿਬ ਜਾਂ ਤੁਸੀਂ ਪਿੰਡ ਵਾਲੇ ਦੱਸੋਗੇ, ਚਾਰਾ, ਨੀਰਾ, ਪੱਠੇ, ਸਮਾਨ, ਕੋਈ ਟੈਂਟ ਜਾਂ ਕਿਸੇ ਚੀਜ਼ ਦੀ, ਉਹ ਕਿਸੇ ਪ੍ਰਕਾਰ ਦੀ ਜਿਹੜੀ ਤੁਸੀਂ ਹੁੰਦੀ ਹੈ, ਜਿਹੜੀ ਸਾਡੇ ਮੁਤਲਕ ਐਜ਼ ਏ ਕਾਂਗਰਸੀ, as a M P, M L A ਕਰ ਸਕਦੇ ਹਾਂ, ਉਹ ਕੋਈ ਐਸੀ ਸਾਨੂੰ ਲਿਸਟ ਬਣਾ ਦਿਓ। ਜਿੰਨੀ ਮਦਦ ਹੋ ਸਕੀ ਅਸੀਂ ਪੰਜਾਬ ਚੋਂ ਆਪਦੀ ਕਾਂਗਰਸ ਪਾਰਟੀ ਵਾਲਿਆਂ ਚੋਂ ਜਾਂ ਅਸੀਂ ਕੁਝ ਆਪ ਅੱਜ ਵੀ ਉਹ ਤਿਲ ਫੁੱਲ ਭੇਟਾ ਅਸੀਂ ਪਿੰਡ ਦੀ ਜ਼ਰੂਰ ਮਦਦ ਨਾਲ ਕਰਾਂਗੇ। ਚੌਥੀ ਗੱਲ ਹੈ, ਸਰਕਾਰ ਦੇ ਕੰਨਾਂ ਤੱਕ ਆਹ ਗੱਲ ਪਹੁੰਚਾਉਣ ਦਾ ਕੰਮ, ਰੌਲਾ ਪਾਵਾਂਗੇ, ਤੁਹਾਨੂੰ ਮਿਲਾਂਗੇ, ਦੱਸਾਂਗੇ, ਤਾਂ ਸ਼ਾਇਦ ਕੋਈ ਸਰਕਾਰੇ ਦਰਬਾਰੇ ਜਿਹੜੇ ਲੇਟ ਆਉਂਦੇ ਆ ਪਹਿਲਾਂ ਆ ਜਾਣ, ਜਿਨ੍ਹਾਂ ਦੀਆਂ ਮਰ ਗਈਆਂ ਫਸਲਾਂ ਉਹਨਾਂ ਦਾ ਕੋਈ ਚੀਜ਼ ਵੇਲੇ ਨਾਲ ਦੇ ਦੇਣ, ਇਹਦੀ ਲੜਾਈ ਲੜਾਂਗੇ। ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਹਾਂ ਦਾ ਨਾਰਾ, ਲੜਾਈ ਪੱਕੇ ਤੌਰ ਤੇ ਤੁਹਾਨੂੰ ਪਤਾ ਲੱਗੂਗਾ। ਸਿੱਕੀ ਸਾਹਿਬ ਉਹ ਵੀਡੀਓ ਤੁਹਾਡੇ ਕੋਲ ਭੇਜਣਗੇ ਵੀ ਪਾਰਲੀਮੈਂਟ ਵਿੱਚ ਰਾਜੇ ਵੜਿੰਗ ਨੇ ਖਡੂਰ ਸਾਹਿਬ ਦੇ ਤੁਸੀਂ ਬੰਨ੍ਹ ਦੀ ਤੇ ਜਿਹੜੀਆਂ ਜ਼ਮੀਨਾਂ ਹੈਗੀਆਂ, ਜਿਹੜੀਆਂ ਦਰਿਆ ਮੁਰਦਾ ਕਹਿੰਦੇ, ਉਹਦੀ ਗੱਲ ਕੀਤੀ। ਇਹ ਸਵਾਲ ਲਾਉਂਗਾ ਮੈਂ। ਹੁਣ ਤੁਸੀਂ ਦੱਸੋ ਕੀ ਕਹਿੰਦੇ।
ਹੁਣ ਜਿਸ ਤਰ੍ਹਾਂ ਮੰਨ ਲਓ ਆਹ ਸਾਡੇ ਸਾਰੇ ਗਰੀਬ ਸਿੰਘਾਂ ਦੇ ਘਰ ਐ ਸੀ ਭਾਈਚਾਰੇ ਦੇ ਘਰਾਂ 'ਚ ਪਾਣੀ ਵੜਿਆ, ਕੋਈ ਪ੍ਰਸ਼ਾਸਨ ਦਾ ਬੰਦਾ ਅੱਗੇ ਜਦੋਂ ਹੜ੍ਹ ਆਉਂਦੇ ਹੁੰਦੇ ਸੀ ਨਾ ਪਹਿਲੀਆਂ ਸਰਕਾਰਾਂ ਵੇਲੇ ਵੀ ਮੂੰਹ ਖੁਰ ਦੇ ਟੀਕੇ ਜਾਂ ਘਰਾਂ ਦੇ ਵਿੱਚ ਉਹ ਗੈਸ ਜੀ ਮਾਰ ਦਿੰਦੇ ਸੀ ਤੇ ਮੱਛਰ ਮੁੱਛਰ ਇੰਨੀ ਸਮੈਲ ਆ ਰਹੀ ਘਰਾਂ ਦੇ ਵਿੱਚ ਜੇ ਮੈਂ ਨਾ ਇੱਥੇ ਝੋਨੇ ਦੇ, ਚਲੋ ਝੋਨੇ ਦੇ ਖਰਾਬ ਹੋਏ।
ਯੈਸ, ਤੁਹਾਡਾ ਡੀਸੀ ਕੋ ਹੂੰ ਸ਼ਮਿੰਦ, ਮੇਰਾ ਫੋਨ ਲੈ। ਤੁਹਾਡਾ ਡੀਸੀ ਕੌਣ ਹੈ?
ਹਾਂਜੀ,
ਤੁਹਾਡਾ ਡੀਸੀ ਰਾਹੁਲ
ਕੋਈ ਇੱਥੇ ਮੈਡੀਕਲ ਟੀਮ ਨਹੀਂ ਆਈ ਇਹਨਾਂ ਘਰਾਂ 'ਚ।
ਮਿਲਾਉਂਗੇ? ਆ ਮੇਰਾ ਫੋਨ ਕਿੱਥੇ ਹੈ ਕਾਕਾ?
ਆਹ ਇਹਨਾਂ ਗਰੀਬਾਂ ਘਰਾਂ ਦੀਆਂ ਕੰਧਾਂ ਬਹਿ ਗਈਆਂ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ,
ਕੋਈ ਨਹੀਂ ਆਇਆ, ਸਰਕਾਰ ਦਾ ਕੋਈ ਬੰਦਾ ਨਹੀਂ ਆਇਆ
ਐਮਐਲਏ ਵੀ ਨਹੀਂ ਆਇਆ ਜੀ।
ਹੈ।
ਐਮਐਲਏ ਕਿਸੇ ਨੇ ਕਹੀ ਹੁਣ ਐਮਐਲਏ ਨਹੀਂ ਆਇਆ ਜੀ।
ਐਮਐਲਏ ਵੀ ਨਹੀਂ ਆਇਆ।
ਯਾਰ ਉਹ ਤਾਂ ਜਿਹੜੇ ਐਮਐਲਏ ਤੁਸੀਂ ਬਣਾਤੇ ਉਹਨਾਂ ਨੇ ਤਾਂ ਅਗਲੀ ਵਾਰੀ ਬਣਨਾ ਨਹੀਂ, ਉਹ ਕਹਿੰਦੇ ਅਸੀਂ ਤਾਂ ਲੜਨਾ ਨਹੀਂ, ਜੋ ਲੁੱਟਣਾ ਸੀ ਲੁੱਟ ਲਿਆ ਆਪਦਾ।
ਫੇਰ ਕਾਂਗਰਸ ਸਰਕਾਰ ਹੀ ਬਾਰਾਂ ਹਜ਼ਾਰ ਰੁਪਇਆ ਖਰਾਬਾ ਆਉਂਦਾ ਪ੍ਰਧਾਨ ਜੀ, ਬਾਰਾਂ ਹਜ਼ਾਰ।
ਹੁਣ ਇੱਕ ਇਹ ਤੋਂ ਇੱਕ
ਇਹ ਪਿਛਲੀ ਵਾਰ ਜਿਹੜਾ ਆਇਆ ਤੇਈ ਚ ਅਠਾਹਠ।
ਕਿ ਨਹੀਂ ਆਪਦੀ ਗੱਲ ਕੀਤੀ, ਅਗਲਾ ਕਹਿੰਦਾ ਆਪਦੀ ਗੱਲ ਸਲਾਉਣ ਨੂੰ ਆਏ ਹੈ।
ਨਹੀਂ, ਅਸੀਂ ਕਹਿੰਦੇ ਆ ਨਾ ਜਿਹਨੂੰ ਮਿਲਦਾ ਰਿਹਾ, ਜਿਹੜੇ ਲੈਂਦੇ ਰਹੇ ਆ ਕਾਂਗਰਸ
ਪਰ ਬਿਲਕੁਲ ਸਾਡੀ ਸਰਕਾਰ ਵੇਲੇ ਕੁਝ ਨਾ ਕੁਝ ਜ਼ਰੂਰ ਉਪਰਾਲਾ ਹੁੰਦਾ ਸੀ।
ਆਉਂਦਾ ਰਿਹਾ ਜੀ, ਮੁਆਵਜ਼ਾ ਆਉਂਦਾ ਰਿਹਾ, ਆਉਂਦਾ
ਆਉਂਦਾ ਰਿਹਾ ਜੀ।
ਕਿੱਥੇ ਆ ਫੋਨ ਬਈ? ਮਿਲਾਇਆ
ਬਿਜ਼ੀ ਆਉਂਦਾ।
ਡੀਸੀ?
ਆਓ ਜੀ ਫਿਰ ਅੱਗੇ ਆਪਾਂ ਚੱਲਦੇ।
ਇੱਕ ਮਿੰਟ ਸਰ, ਡੀਸੀ ਦਾ ਮਿਲ ਗਿਆ। ਕਿਹੜਾ ਪਿੰਡ ਹੈ?
ਧੁੰਦਾ
ਧੁੰਦਾ ਧੁੰਦਾ ਧੁੰਦਾ ਧੁੰਦਾ ਧੁੰਦਾ ਪਿੰਡ, ਬੜਾ ਵੱਡਾ ਪਿੰਡ ਹੈ।
ਧੁੰਦਾ। ਹੈਲੋ ਰਾਹੁਲ ਜੀ, ਸਤਿ ਸ਼੍ਰੀ ਅਕਾਲ ਬ੍ਰਦਰ, ਕੀ ਹਾਲ ਹੈ?
ਬ੍ਰਦਰ ਯਾਰ, ਮੈਂ ਖੜਾ ਧੁੰਦੇ ਪਿੰਡ ਖਡੂਰ ਸਾਹਿਬ ਹਲਕੇ ਦਾ, ਸਿੱਕੀ ਸਾਹਿਬ ਵੀ ਨਾਲ ਖੜੇ ਹੈ, ਦਰਿਆ ਦੇ ਨਾਲ, ਗੋਇੰਦਵਾਲ ਦੇ ਨਾਲ।
ਗੋਇੰਦਵਾਲ ਦੇ ਨਾਲ।
ਯਾਰ ਦਰਿਆ ਤਾਂ ਵਗ ਗਿਆ, ਵਰ ਵਗ ਹੀ ਰਿਹਾ, ਜ਼ਮੀਨਾਂ ਜਿਹੜੀਆਂ ਮਰ ਗਈਆਂ ਸੀ ਉਹ ਤਾਂ ਮਰ ਗਈਆਂ। ਜਿਹੜਾ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਉਹਨਾਂ ਦੀ ਕੋਈ ਘਰਾਂ ਦੇ ਵਿੱਚ ਪਾਣੀ ਵੜ ਗਿਆ, ਪਲੱਸ ਉਹਨਾਂ ਦੇ ਪਸ਼ੂਆਂ ਪੁਸ਼ੂਆਂ ਦਾ ਮਾੜਾ ਹਾਲ ਹੈ। ਸਰਕਾਰ ਦਾ ਇੱਕ ਵੀ ਬੰਦਾ ਨਹੀਂ ਬ੍ਰਦਰ ਆਇਆ ਹੈ। ਕਹਿੰਦੇ ਡੀਸੀ ਸਾਹਿਬ ਵੀ ਆਏ ਪਿਛਲੇ ਹਫਤੇ ਦੋ ਹੈ,
ਨਾ, ਸਾਡੇ ਪਿੰਡ ਨਹੀਂ ਆਏ। ਬਿਲਕੁਲ ਨਹੀਂ, ਬਿਲਕੁਲ ਨਹੀਂ।
ਉਧਰ ਗਏ, ਉਧਰ ਗਏ ਅੱਗੇ।
ਉਹ ਹੋਰ ਧੁੰਦਾ ਕੋਈ
ਮੁੰਡੇ ਮੁੰਡੇ ਮੁੰਡੇ
ਨਾ ਨਾ,
ਨਹੀਂ, ਤੂੰ ਦਾ ਇੱਕੋ ਇੱਕੋ ਧੁੰਦਾ ਇਹੋ
ਨਹੀਂ,
ਹੋਰ
ਇੱਕੋ
ਮੁੰਡੇ ਪਿੰਡ ਗਏ।
ਪਿੰਡਾਂ 'ਚ ਗਏ
ਹੀ ਪਿੰਡ।
ਨਹੀਂ, ਉਹ ਮੋਢੇ ਖੁਰਦ ਗਏ ਜੀ, ਇੱਥੇ ਨਹੀਂ
ਹੁਣ, ਸਾਡੇ ਨਹੀਂ।
ਮੁੰਡਾ ਪਿੰਡ,
ਮੁੰਡੇ ਪਿੰਡ।
ਕੋਈ ਆਏ, ਸਾਰੀ ਪਿੰਡ ਦੀ ਪੰਚਾਇਤ ਖੜੀ ਹੈ ਜਨਾਬ।
ਪਿੰਡ ਦਾ ਸਰਪੰਚ।
ਮੁੰਡਾ ਪਿੰਡ ਗਿਆ।
ਮੁੰਡਾ ਪਿੰਡ ਗਏ ਹੋ
ਮੁੰਡਾ ਪਿੰਡ ਗਏ, ਧੁੰਦੇ ਨਹੀਂ ਆਏ।
ਤੁਸੀਂ, ਮੁੰਡਾ ਪਿੰਡ ਗਏ ਹੋ ਜਨਾਬ, ਇੱਥੇ ਜ਼ਰੂਰ ਕੋਈ ਨਾ ਕੋਈ ਬੰਦਾ ਭੇਜੋ, ਇੱਥੇ ਹਾਲਾਤ ਬਹੁਤ। ਹਾਂਜੀ, ਨਾਇਬ ਤਹਿਸੀਲਦਾਰ ਹੁਣੇ ਆਊਗਾ। ਚਲੋ ਮਿਹਰਬਾਨੀ, ਇਹ ਜ਼ਰੂਰੀ ਹੈ ਬ੍ਰਦਰ, ਕਮ ਸੇ ਕਮ ਗਰੀਬਾਂ ਦੇ ਕੋਈ ਪਸ਼ੂਆਂ ਨੂੰ ਦਵਾਈ ਜਾਂ ਕੋਈ ਹੋਰ ਜਿਹੜਾ ਛੋਟਾ ਮੋਟਾ ਕੰਮ ਆ ਉਹ ਤਾਂ ਕਰੋ।
ਤਰਪਾਲਾਂ ਤਰਪੂਲਾਂ ਕੋਈ ਪੱਠੇ ਪੁੱਠੇ, ਕੋਈ ਕੋਠੇ ਕੋਠਿਆਂ ਦੀ ਰਿਪੋਰਟ, ਕੋਠਿਆਂ ਦੀ ਰਿਪੋਰਟ ਬਣਾਓ ਜੇ ਟੁੱਟ ਗਏ।
ਕਈਆਂ ਦੇ ਘਰ ਤਰਪਾਲਾਂ ਤਰਪੁਲਾਂ ਦਾ ਮਾੜਾ ਹਾਲ, ਭੇਜੋ ਜੀ ਤੁਸੀਂ ਆਪਦਾ ਨੋਡਲ ਆਫੀਸਰ ਭੇਜੋ। ਹਾਂਜੀ, ਓਕੇ।
ਕਈਆਂ ਦੇ ਕੋਠੇ ਡਿੱਗ ਪਏ ਜੀ।
ਕੋਠੇ ਕਾਠੇ ਵੀ ਡਿੱਗੇ ਆ, ਇਮੀਡੀਏਟਲੀ ਵਿਚਾਰਿਆਂ ਨੂੰ ਰਿਲੀਫ ਮਿਲੇ ਕੁਝ ਨਾ ਕੁਝ। ਓਕੇ ਰਾਹੁਲ ਜੀ,
ਆਓ ਜੀ।
ਉਹ ਕਹਿੰਦਾ।